ਹਾਂਜੀ, ਜਿਹੜੀਆਂ ਹੁਣ ਮੋਹਰਾ ਨਸਲ ਮੁਕਾਬਲੇ 'ਚ ਕੱਟੀਆਂ ਆਈਆਂ ਗੀਆਂ, 3 ਮਹੀਨਿਆਂ ਤੋਂ ਲੈ ਕੇ 12 ਮਹੀਨਿਆਂ ਦੇ ਵਿੱਚ ਜਿਹੜਾ ਕੰਪੀਟੀਸ਼ਨ ਸੀਗਾ, ਉਹਦਾ ਰਿਜ਼ਲਟ ਆ ਚੁੱਕਿਆ। ਆਹ ਜਿਹੜੀ ਤੁਸੀਂ ਸਾਹਮਣੇ ਕੱਟੀ ਖੜੀ ਦੇਖ ਰਹੇ ਹੋ, ਇਹਦੇ ਬਾਰੇ ਤੁਹਾਨੂੰ ਆਪਾਂ ਪੂਰੀ ਜਿਹੜੀ ਇੰਟਰਵਿਊ ਲੈ ਕੇ ਦਿੰਦੇ ਹਾਂ ਇਹਨਾਂ ਦੀ ਬਾਈਆਂ ਤੋਂ। ਇੱਕ ਆਹ ਕੱਟੀ ਹੈ ਜੀ, ਬਾਕੀ ਦੱਸਦੇ ਹਾਂ ਤੁਹਾਨੂੰ। ਆਹ ਕੱਟੀ ਹੋਰ।
ਵਧਾਈਆਂ ਬਾਈ ਤੁਹਾਨੂੰ ਹਨਾ ਪਹਿਲਾ।
ਹਾਂਜੀ, ਜਿਹੜੀ ਆਹ ਕੱਟੀ ਆ ਆਪਣੀ, ਕਿੰਨਵੇਂ ਨੰਬਰ ਤੇ ਆਈ ਹੈ ਇਹ?
ਪਹਿਲਾ ਨੰਬਰ, ਇੱਕ ਮਿੰਟ ਜੀ, ਬਾਅਦ ਚ ਕਰਦਾ ਗੱਲ।
ਪਹਿਲੇ ਨੰਬਰ ਤੇ ਆਈ?
ਪਹਿਲੇ ਨੰਬਰ ਤੇ ਆਈ ਹੈ ਜੀ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਝਨੇਰ ਆ ਜੀ, ਮਲੇਰਕੋਟਲਾ ਜ਼ਿਲ੍ਹੇ ਦੇ ਕੋਲ।
ਝਨੀਰ?
ਝਨੇਰ ਜੀ, ਝਨੇਰ।
ਝਨੇਰ, ਮਲੇਰਕੋਟਲਾ ਜ਼ਿਲ੍ਹਾ ਆ ਗਿਆ। ਤੇ ਕਿਹੜੇ ਬੁੱਲ ਦੀ ਹੈ ਜੀ ਇਹ?
ਆ ABC ਵੀਰਾਂ ਵਾਲੇ ਦੇ ਸੂਰਵੀਰ ਦੀ ਹੈ ਜੀ।
ਸੂਰਵੀਰ ਦੀ। ਉਮਰ ਕਿੰਨੀ ਹੈ ਜੀ ਇਹਦੀ?
11 ਮਹੀਨੇ ਜੀ।
11 ਮਹੀਨੇ। ਆ ਜੀ ਦੇਖੋ, ਪਹਿਲੇ ਨੰਬਰ ਤੇ ਆਈ ਆ। ਹੁਣ ਆਪਣੀ ਆ ਜਿਹੜੀ ਦੂਜੇ ਨੰਬਰ ਤੇ ਆਈ ਆ, ਇਹ ਤੁਹਾਨੂੰ ਪੁੱਛ ਕੇ ਦੱਸਦੇ ਆ। ਹਾਂਜੀ, ਜਿਹੜੀ ਆਹ ਆਪਣੀ ਕੱਟੀ ਆ, ਦੂਜੇ ਨੰਬਰ ਤੇ ਆਈ ਜੀ?
ਇਹ ਦੂਜੇ ਤੇ।
ਤੇ ਕਿਹੜੇ ਬੁੱਲ ਦੀ ਆ ਗਈ ਜੀ?
ਇਹ ਸਰਕਾਰੀ ਸੀਮਨ ਦੀ ਵੀਰੇ, ਨਾਮ ਨਹੀਂ ਯਾਰ।
ਅੱਛਾ, ਸਰਕਾਰੀ ਸੀਮਨ ਦੀ ਆ, ਨਾਮ ਨਹੀਂ ਪਤਾ ਹੈਗਾ। ਕਿੰਨੇ ਟਾਈਮ ਦੀ ਹੋ ਗਈ?
ਇਹ 10 ਮਹੀਨੇ ਦੇ ਬਾਈ ਜੀ।
10 ਮਹੀਨੇ ਦੀ।
10 ਮਹੀਨੇ।
ਆ ਦੇਖੋ ਲੋ ਜੀ, ਦੂਜੇ ਮਹੀਨੇ ਨੰਬਰ ਤੇ ਇਹ ਆ ਗਈ, 10 ਮਹੀਨੇ ਦੀ ਕੱਟੀ ਆ, ਮੋਹਰਾ ਨਸਲ ਮੁਕਾਬਲੇ ਚੋਂ। ਹਾਂਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਕਾਲੇ ਕੇ ਤੋਂ ਜੀ।
ਕਾਲੇ ਕਿਉਂ? ਮੋਗਾ ਕਿਹੜਾ? ਆਹ ਮੋਗਾ ਜ਼ਿਲ੍ਹਾ ਪੈਂਦਾ?
ਹਾਂਜੀ, ਬਰਨਾਲਾ ਜੀ, ਬਰਨਾਲਾ।
ਬਰਨਾਲਾ ਜ਼ਿਲ੍ਹਾ।
ਧਨੌਲੇ ਲਵੇ ਜੀ।
ਠੀਕ ਹੈ ਜੀ। ਤੇ ਇਹ ਕਿਹੜੇ ਬੁੱਲ ਦੀ ਆ ਗਈ ਕੱਟੀ?
ਇਹ ਸੁਲਤਾਨ ਦੀ ਹੈ ਜੀ।
ਸੁਲਤਾਨ ਕਿਹੜਾ?
ਸਰਕਾਰੀ ਹੈ ਜੀ।
ਸਰਕਾਰੀ।
ਹਾਂਜੀ।
ਤੇ ਕਿੰਨੇ ਟਾਈਮ ਦੀ ਹੋ ਗਈ ਜੀ?
10 ਮਹੀਨੇ ਦੀ।
10 ਮਹੀਨੇ ਦੀ ਹੋ ਗਈ। ਕਿੰਨਵੇਂ ਦੀ, ਤੀਜੇ ਨੰਬਰ ਤੇ ਆ ਗਈ?
ਤੀਜੇ ਤੇ ਆ ਗਈ।
ਠੀਕ ਹੈ ਜੀ, ਤੀਜੇ ਨੰਬਰ ਤੇ ਆ ਗਈ ਜੀ ਇਹ ਸੁਲਤਾਨ ਦੀ ਕੱਟੀ। ਹਾਂਜੀ, ਜਿਹੜੀ ਆਹ ਕੱਟੀ ਦਿਖਾ ਰਹੇ ਆ, ਪੁੱਛਦੇ ਆ। ਹਾਂਜੀ, ਇਹ ਕਿੰਨੇ ਨੰਬਰ ਤੇ ਕੱਟੀ ਹੈ ਜੀ ਆਪਣੀ?
ਇਹ ਚੌਥੇ ਨੰਬਰ ਤੇ ਆਈ ਹੈ ਜੀ।
ਚੌਥੇ ਨੰਬਰ ਤੇ ਆਈ ਹੈ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਬੰਗੀ ਕਲਾਂ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਬੰਗੀ ਕਲਾਂ।
ਹਾਂਜੀ।
ਤੇ ਕਿਹੜੇ ਬੁੱਲ ਦੀ ਆ ਗਈ ਕੱਟੀ ਇਹ?
ਇਹ ABC ਸੂਰਵੀਰ ਦੀ ਹੈ ਜੀ।
ਸੂਰਵੀਰ ਦੀ, ABC ਵਾਲੇ ਦੀ। ਆਹ ਦੇਖ ਲਓ, ਸੂਰਵੀਰ ਦੀ ਕੱਟੀ ਆ, ABC ਵਾਲੇ ਦੀ। ਉਮਰ ਕਿੰਨੀ ਹੋ ਗਈ ਜੀ ਇਹਦੀ ਇਸ ਟਾਈਮ?
ਇਹ ਸਾਲ ਦੇ ਕਰੀਬ ਹੋ ਗਈ, 5 ਤਰੀਕ ਨੂੰ ਸਾਲ ਦੀ ਹੋ ਗਈ।
ਠੀਕ ਹੈ ਜੀ, ਸਾਲ ਦੇ ਤਕਰੀਬਨ ਹੈ। ਕਿੰਨਵੇਂ ਨੰਬਰ ਤੇ ਜੀ ਕੱਟੀ ਆਪਣੀ?
ਪੰਜਵੇਂ ਤੇ ਬਾਈ।
ਪੰਜਵੇਂ ਤੇ। ਪਿੰਡ ਕਿਹੜਾ ਆ ਗਿਆ?
ਕਾਲੇ ਕੇ ਜੀ।
ਕਾਲੇ ਕੇ। ਜ਼ਿਲ੍ਹਾ ਕਿਹੜਾ ਆ ਗਿਆ?
ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਤੇ ਕਿਹੜੇ ਬੁੱਲ ਦੀ ਹੈ ਕੱਟੀ?
ਬਜਰੰਗੀ ਦੀ।
ਬਜਰੰਗੀ ਦੀ। ਆਹ ਬਜਰੰਗੀ ਦੀ ਆ ਗਈ ਜੀ। ਹਾਂਜੀ ਬਾਈ, ਕਿੰਨਵੇਂ ਨੰਬਰ ਤੇ ਆ ਗਈ ਜੀ?
ਛੇਵੇਂ ਨੰਬਰ ਤੇ ਆਈ ਹੈ ਜੀ।
ਛੇਵੇਂ ਨੰਬਰ ਤੇ। ਆਹ ਛੇਵੇਂ ਨੰਬਰ ਤੇ ਆ ਗਈ ਦੋਸਤੋ ਕੱਟੀ। ਤੇ ਕਿੰਨੇ ਟਾਈਮ ਦੀ ਹੋ ਗਈ ਜੀ?
5.5 ਮਹੀਨਿਆਂ ਦੀ ਹੈ ਜੀ।
5.5 ਮਹੀਨਿਆਂ ਦੀ। ਤੇ ਪਿੰਡ ਕਿਹੜਾ ਆ ਗਿਆ ਆਪਣਾ?
ਕੌਲੋਕੇ ਜੀ।
ਕਾਲੋਕੇ। ਤੇ ਕਿਹੜੇ ਬੁੱਲ ਦੀ ਆ ਇਹ?
ਇਹ 4354 ਦੀ, CRB ਦਾ।
CRB ਦਾ 4354।
ਹਾਂਜੀ, ਹਾਂਜੀ।
ਆ CRB ਦਾ 4354 ਬੁੱਲ ਆ ਜੀ, ਉਹਦੀ ਕੱਟੀ ਆ ਗਈ। ਹਾਂਜੀ, ਕਿਹੜਾ ਪਿੰਡ ਆ ਗਿਆ ਜੀ?
ਛੋਟੀ ਹੀਰੋ ਆ ਜੀ।
ਛੋਟੀ ਹੀਰੋ?
ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਤੇ ਇਹ ਜਿਹੜੀ ਕੱਟੀ ਆ, ਕਿਹੜੇ ਬੁੱਲ ਦੀ ਆ?
466 ਦੀ ਹੈ ਜੀ।
ਹਾਂਜੀ?
466 ਦੀ।
M466?
ਹਾਂਜੀ, ਹਾਂ।
M466 ਦੀ। ਕਿੰਨਵੇਂ ਨੰਬਰ ਤੇ ਆ ਗਈ ਜੀ?
ਇਹ ਸੱਤਵੇਂ ਤੇ ਜੀ।
ਸੱਤਵੇਂ ਨੰਬਰ ਤੇ।
ਹਾਂਜੀ, ਹਾਂ।
M466 ਦੀ ਆ ਗਈ ਜੀ ਇਹ। ਤੇ ਤੁਹਾਨੂੰ ਇਹਦੀ ਹਾਈਟ ਗਰੋਥ ਦਿਖਾ ਦਿੰਦੇ ਆ ਆਪਾਂ M466 ਦੀ।
ਆਹ ਦਿਖਾਉਂਦੇ ਜੀ ਕੱਟੀ ਤੁਹਾਨੂੰ। ਮਾੜਾ ਮੂੰਹ ਇੱਧਰ ਨੂੰ ਕਰਿਓ ਤਾਂ। ਪਿੰਡ ਕਿਹੜਾ ਆ ਗਿਆ ਆਪਣਾ ਜੀ?
ਤਰਨ ਤਾਰਨ ਜ਼ਿਲ੍ਹਾ ਵਾ ਜੀ, ਪਿੰਡ ਮੀਆਂ ਵਿੰਡ।
ਮੀਆਂ ਪਿੰਡ?
ਮੀਆਂ ਵਿੰਡ, ਹਾਂਜੀ।
ਤਰਨ ਤਾਰਨ ਜ਼ਿਲ੍ਹਾ ਆ ਗਿਆ।
ਤਰਨ ਤਾਰਨ ਜ਼ਿਲ੍ਹਾ।
ਕਿੰਨਵੇਂ ਸਥਾਨ ਤੇ ਆ ਗਈ?
8ਵੇਂ ਨੰਬਰ ਤੇ ਜੀ।
8ਵੇਂ ਨੰਬਰ ਤੇ।
ਹਾਂਜੀ।
ਕਿਹੜੇ ਬੁੱਲ ਦੀ ਆ?
ਇਹ ਕੋਹੇ ਨੂਰ ਦੀ, ਲక్ష్ਮੀ dairy farm.
Lakshmi dairy farm ਵਾਲੇ ਕੋਹੇ ਨੂਰ ਦੀ ਆ ਗਈ। ਆਹ ਦੇਖ ਲਓ ਜੀ ਤੁਸੀਂ, ਹਾਈਟ ਗਰੋਥ ਤੁਹਾਡੇ ਸਾਹਮਣੇ ਆ ਤੇ ਬਹੁਤ ਸੋਹਣੀ ਕੱਟੀ ਆ ਕੋਹੇ ਨੂਰ ਦੀ। ਹਾਂਜੀ ਬਾਈ ਜੀ, ਕਿੰਨਵੇਂ ਨੰਬਰ ਤੇ ਆ ਗਈ ਕੱਟੀ ਆਪਣੀ?
ਇਹ 9ਵੇਂ ਨੰਬਰ ਤੇ ਆ ਗਈ ਬਾਈ।
9ਵੇਂ ਨੰਬਰ ਤੇ ਆ ਗਈ। ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਸ਼ੇਖਪੁਰਾ ਜੀ।
ਸ਼ੇਖਪੁਰਾ ਪਿੰਡ ਆ ਗਿਆ। ਤੇ ਕਿਹੜੇ ਬੁੱਲ ਦੀ ਆ ਕੱਟੀ ਇਹ?
ਇਹ ਕੋਹੇ ਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਕੋਹੇ ਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਹਾਂਜੀ।
ਆਹ ਦੇਖ ਲਓ ਜੀ ਹਾਈਟ ਗਰੋਥ। ਮਾੜੀ ਅੱਗੇ ਤੋਰੇ ਮਾੜੀ ਜੀ। ਬਹੁਤ ਸੋਹਣੀ ਕੱਟੀ ਆ ਗਈ। ਕੋਹੇ ਨੂਰ ਦੀਆਂ ਦੋ ਕੱਟੀਆਂ ਆ ਗਈਆਂ ਜੀ, ਇੱਕ ਇਹ ਤੋਂ ਪਹਿਲਾਂ ਵਾਲੀ ਵੀ ਤੇ ਆਹ ਹੁਣ ਵਾਲੀ ਵੀ। ਬਹੁਤ ਸੋਹਣੀ ਕੱਟੀ ਆ। ਹਾਂਜੀ, ਕਿਹੜਾ ਪਿੰਡ ਆ ਗਿਆ ਜੀ?
ਫਾਜ਼ਿਲਕਾ ਤੋਂ ਸੈਦੇ ਕੀ ਪਿੰਡ ਹੈ ਜੀ।
ਫਾਜ਼ਿਲਕਾ ਤੋਂ ਸੈਦੇ ਕੇ ਪਿੰਡ ਆ। ਤੇ ਕਿੰਨਵੇਂ ਸਥਾਨ ਤੇ ਆ ਗਈ ਕੱਟੀ?
10ਵੇਂ ਚ।
10ਵੇਂ ਚ ਆ ਗਈ। ਤੇ ਕਿਹੜੇ ਬੁੱਲ ਦੀ ਆ ਗਈ ਇਹ?
ਇਹ ਅਰਜਨ ਕੁੰਗੜ ਦੀ ਹੈ।
ਅਰਜਨ ਕੁੰਕੜ ਦੀ ਆ ਗਈ। ਕਿੰਨੀ ਉਮਰ ਹੋ ਗਈ?
ਇਹਦੀ 11 ਮਹੀਨੇ 21 ਦਿਨ ਦੀ ਹੈ।
11 ਮਹੀਨੇ 21 ਦਿਨ ਦੀ। 11 ਮਹੀਨੇ 21 ਦਿਨ ਦੀ ਹੈ ਜੀ ਇਹ। ਤੇ ਤੁਸੀਂ ਦੇਖ ਲਓ, ਅਰਜਨ ਕੁੰਕੜ ਦੀ ਝੋਟੀ ਆ। ਹਾਂਜੀ।